ਦੇਸ਼ ਦੇ ਅੰਦਰ ਅਮੀਰੀ ਤੇ ਗਰੀਬੀ ਦਾ ਪਾੜਾ ਇੰਨਾ ਜ਼ਿਆਦਾ ਹੈ ਕਿ ਕਈਆਂ ਦੀਆਂ ਕੋਲ ਕੁੱਲੀਆਂ ਵੀ ਨਹੀਂ ਸਿਰ ਢੱਕਣ ਦੇ ਲਈ, ਕਿਸੇ ਦੇ ਕੋਲ ਖਾਣ ਦੇ ਲਈ ਦੋ ਵਕਤ ਦੀ ਰੋਟੀ ਵੀ ਨਹੀਂ, ਤੇ ਕਈਆਂ ਕੋਲ ਜਾਇਦਾਦ ਇੰਨੀ ਹੈ, ਉਹ ਵੀ ਦੋ ਨੰਬਰ ਦੇ ਵਿੱਚ ਬਣਾਈ ਹੋਈ, ਕਿ ਜਦੋਂ ਈਡੀ ਵਰਗੀਆਂ ਸੰਸਥਾਵਾਂ ਜਾਂ ਏਜੰਸੀਆਂ ਜ਼ਬਤ ਕਰਦੀਆਂ ਨੇ ਜਾਇਦਾਦ, ਤਾਂ ਉਹ ਜਾਇਦਾਦ ਦੀ ਰਕਮ ਅਰਬਾਂ ਵਿੱਚ ਹੋ ਜਾਂਦੀ ਹੈ। ਇਹ ਨੇ ਇੱਕ ਬਸਪਾ ਦੇ ਇੱਕ ਸਾਬਕਾ ਵਿਧਾਇਕ ਐਮਐਲਸੀ ਇਕਬਾਲ, ਉਸ ਦੀਆਂ ਕਰਤੂਤਾਂ ਜਾਂ ਕਾਰਨਾਮੇ ਇਸ ਕਦਰ ਵੱਧ ਗਏ ਕਿ ਈਡੀ ਨੇ ਜਦੋਂ ਰੇਡ ਕੀਤੀ ਤੇ ਚੁਤਾਲੀ ਸੌ ਚਾਲੀ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕਰ ਲਈ ਗਈ। ਤਾਂ ਐਡੀ ਵੱਡੀ ਜਾਇਦਾਦ ਜਿਹੜੀ ਆ ਉਹ ਕਿਵੇਂ ਬਣਾਈ ਗਈ, ਕਿਹੜੇ ਸੋਰਸਾਂ ਤੋਂ ਬਣਾਈ ਗਈ, ਔਰ ਇੱਕ ਵਿਧਾਇਕ ਹੁੰਦਿਆਂ ਜੇਕਰ ਉਹ ਇੰਨਾ ਪੈਸਾ ਕਮਾ ਗਿਆ, ਕਿ ਉਸਨੇ ਆਪਣੀ ਉਹ ਮਿਹਨਤ ਦਸਾਂ ਨੋਹਾਂ ਦੀ ਕਿਰਤ ਦੀ ਕਮਾਈ ਕੀਤੀ ਜਾਂ ਫਿਰ ਕਿਸੇ ਨੂੰ ਠੱਗਿਆ? ਔਰ ਜੇਕਰ ਉਹ ਕਿਰਤ ਦੀ ਕਮਾਈ ਹੁੰਦੀ ਤਾਂ ਫਿਰ ਕੋਈ ਵੀ ਕੇਂਦਰੀ ਏਜੰਸੀ ਹੋਵੇ ਜਾਂ ਕੋਈ ਸੂਬੇ ਦੀ ਏਜੰਸੀ ਹੋਵੇ, ਉਹ ਹੱਥ ਨਹੀਂ ਸੀ ਪਾ ਸਕਦੀ। ਪਰ ਇੱਥੇ ਈਡੀ ਨੇ ਕਾਰਵਾਈ ਕੀਤੀ ਤੇ ਚੁਤਾਲੀ ਸੌ ਚਾਲੀ ਕਰੋੜ ਰੁਪਏ ਦੀ ਜਿਹੜੀ ਜਾਇਦਾਦ ਹੈ ਉਹ ਉਸ ਵਿਧਾਇਕ, ਸਾਬਕਾ ਵਿਧਾਇਕ ਤੋਂ ਫੜੀ ਗਈ, ਜ਼ਬਤ ਕਰ ਲਈ ਗਈ। ਹੁਣ ਅਜੇ ਵੀ ਇੱਥੇ ਬਸ ਨਹੀਂ ਹੈ, ਉਹ ਕਿਵੇਂ ਬਣੀ, ਪੂਰੀ ਖਬਰ ਕੀ ਆ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਦਰਅਸਲ ਸਾਬਕਾ ਵਿਧਾਇਕ ਨੇ ਅਰਬਾਂ ਰੁਪਏ ਕਮਾਏ ਕਿਵੇਂ ਨੇ? ਬਸਪਾ ਦਾ ਇੱਕ ਸਾਬਕਾ ਵਿਧਾਇਕ ਹੈ saharanpur ਦਾ, ਜਿਹੜਾ ਕਿ ਐਮਐਲਸੀ ਇਕਬਾਲ, ਉਹ ਸੁਰਖੀਆਂ ਦੇ ਵਿੱਚ ਇਸੇ ਕਰਕੇ ਆ ਜਾਂਦਾ ਹੈ ਕਿਉਂਕਿ ਉਸ ਦੀ ਜਾਇਦਾਦ ਦੇ ਚਰਚੇ ਨੇ। ਈਡੀ ਨੇ ਉਸ ਦੀ ਚੁਤਾਲੀ ਸੌ ਚਾਲੀ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕਰ ਲਈ ਹੈ। ਪਰਚੂਨ ਦੀ ਹੱਟੀ ਕਰਨ ਤੇ ਸ਼ਹਿਦ ਵੇਚਣ ਤੋਂ ਲੈ ਕੇ ਇਸ ਸਿਆਸਤਦਾਨ ਨੇ ਮਾਈਨਿੰਗ ਮਾਫੀਆ ਬਣਨ ਤੱਕ ਦਾ ਸਫ਼ਰ ਤੈਅ ਕੀਤਾ ਹੈ। ਹੁਣ ਤੁਸੀਂ ਇਹ ਵੇਖ ਲਓ ਕਿ ਕੋਈ ਸ਼ਹਿਦ ਵੇਚਦਾ ਹੋਵੇ, ਕੋਈ ਪਰਚੂਨ ਦੀ ਦੁਕਾਨ ਚਲਾਉਂਦਾ ਹੋਵੇ, ਹੱਟੀ ਚਲਾਉਂਦਾ ਹੋਵੇ, ਤਾਂ ਉਹ ਮਾਈਨਿੰਗ ਤੱਕ ਕਿਵੇਂ ਪਹੁੰਚ ਗਿਆ? ਉਸਨੇ ਇੰਨੀ ਜਾਇਦਾਦ ਇਕੱਠੀ ਕਿਵੇਂ ਕਰ ਲਈ? ਆਮ ਤੌਰ ਦੇ ਉੱਤੇ ਸ਼ਹਿਦ ਵੇਚਣ ਵਾਲੇ ਜਾਂ ਇਹ ਕਿੱਤਾ ਕਰਨ ਵਾਲਿਆਂ ਦੀ ਜਿਹੜੀ ਆਮਦਨ ਵੀ ਹੁੰਦੀ ਹੈ ਉਹ ਗੁਜ਼ਾਰੇ ਜੋਗੀ ਹੁੰਦੀ ਹੈ, ਕੋਈ ਬਹੁਤੀ ਸੇਵਿੰਗ ਨਹੀਂ ਹੋ ਪਾਉਂਦੀ। ਔਰ ਪਰਚੂਨ ਦੀ ਦੁਕਾਨ ਚਲਾਉਣ ਚਲਾਉਣ ਵਾਲੇ ਵੀ ਤੁਸੀਂ ਕਿੰਨੇ ਕੁ ਅਮੀਰ ਦੇਖੇ ਹੋਣਗੇ, ਪਰ ਇਸ ਜਨਾਬ ਨੇ ਹੱਦਾਂ ਪਾਰ ਕਰ ਦਿੱਤੀਆਂ। ਔਰ ਸਾਬਕਾ ਵਿਧਾਇਕ ਨੇ ਜਿਹੜੀਆਂ ਇਹ ਹੱਦਾਂ ਪਾਰ ਕੀਤੀਆਂ ਨੇ ਤੇ ਇਸੇ ਤੱਕ ਇੱਥੋਂ ਅੰਜਾਮ ਤੱਕ ਉਹ ਪੁੱਜੇ ਨੇ ਔਰ ਉਹ ਮਾਈਨਿੰਗ ਦਾ ਮਾਫੀਆ ਬਣਨ ਤੱਕ ਦਾ ਸਫ਼ਰ ਤੈਅ ਕਰ ਜਾਂਦੇ ਨੇ। ਬਹੁਜਨ ਸਮਾਜ ਪਾਰਟੀ ਤੇ ਸਮਾਜਵਾਦੀ ਪਾਰਟੀ ਦੀਆਂ ਸਰਕਾਰਾਂ ਵਿੱਚ ਉਹਨਾਂ ਦਾ ਚੰਗਾ ਜਿਹੜਾ ਰਸੂਖ ਰਿਹਾ, ਜਿਸ ਦੇ ਕਰਕੇ ਉਹਨਾਂ ਨੇ ਆਪਣਾ ਰਾਜ ਭਾਗ ਦੇ ਦੌਰਾਨ ਕਾਫੀ ਕੁਝ ਖੱਟ ਲਿਆ। ਇਹਨਾਂ ਪਾਰਟੀਆਂ ਦੇ ਰਾਜ ਭਾਗ ਦੌਰਾਨ ਇਕਬਾਲ ਨੇ ਕਰੋੜਾਂ ਅਰਬਾਂ ਰੁਪਏ ਦਾ ਸਾਮਰਾਜ ਖੜਾ ਕਰ ਲਿਆ। ਦੋ ਹਜ਼ਾਰ ਸਤਾਰਾਂ ਵਿੱਚ ਸੂਬੇ ਵਿੱਚ ਸੱਤਾ ਦੀ ਤਬਦੀਲੀ ਮਗਰੋਂ ਭਾਜਪਾ ਦੀ ਸਰਕਾਰ ਉੱਥੇ ਬਣੀ ਤਾਂ ਇਕਬਾਲ ਦੇ ਬੁਰੇ ਦਿਨ ਆਉਣੇ ਸ਼ੁਰੂ ਹੋ ਗਏ। ਕਾਰਵਾਈ ਦਾ ਸ਼ਿਕੰਜਾ ਹੋਰ ਜ਼ਿਆਦਾ ਵੱਧਦਾ ਗਿਆ ਤੇ ਉਹ ਦੁਬਈ ਖਿਸਕ ਗਿਆ ਸੀ। ਪੱਛਮ ਉੱਤਰ ਪ੍ਰਦੇਸ਼ ਵਿੱਚ ਮਾਈਨਿੰਗ ਦੇ ਕਾਲੇ ਧੰਦੇ ਵਿੱਚ ਇਕਬਾਲ ਦਾ ਨਾਮ ਅਜਿਹਾ ਜਾਣਿਆ ਜਾਣ ਲੱਗਾ। ਸਾਰੇ ਪਾਸੇ ਚਰਚੇ ਹੋ ਗਏ ਕਿ ਸਾਬਕਾ ਵਿਧਾਇਕ ਇਕਬਾਲ ਕੌਣ ਹੈ ਔਰ ਉਹ ਕਿਵੇਂ ਮਾਫੀਆ ਚਲਾਉਂਦਾ ਹੈ। ਆਮਦਨ ਤੋਂ ਵੱਧ ਜਾਇਦਾਦ ਤੇ ਧਨ ਦੌਲਤ ਦੇ ਮਾਮਲਿਆਂ ਵਿੱਚ ਚਰਚਿਤ ਇਸ ਸਿਆਸਤਦਾਨ ਨੂੰ ਬਸਪਾ ਦੇ ਰਾਜ ਭਾਗ ਸਮੇਂ ਖੰਡ ਮਿਲ ਕੌਡੀਆਂ ਦੇ ਭਾਅ ਮਿਲ ਗਈ ਸੀ, ਇਹ ਵੀ ਖਬਰਾਂ ਨੇ। ਔਰ ਇਸ ਮਗਰੋਂ ਉਸਨੇ ਅਰਬਾਂ ਰੁਪਏ ਦੀ ਜਾਇਦਾਦ ਬਣਾ ਲਈ ਸੀ ਤੇ ਦੋ ਹਜ਼ਾਰ ਸਤਾਰਾਂ ਵਿੱਚ ਭਾਜਪਾ ਦੀ ਜਦੋਂ ਹਕੂਮਤ ਆਉਂਦੀ ਹੈ, ਇਕਬਾਲ ਦੀ ਅਰਬਾਂ ਰੁਪਏ ਦੀ ਜਾਇਦਾਦ ਬਾਰੇ ਜਾਂਚ ਕਰਵਾਈ ਗਈ ਸੀ। ਕਰੀਬ ਚਾਰ ਸਾਲ ਤੱਕ ਜਾਂਚ ਦਾ ਕਾਰਜ ਹੈ ਜਿਹੜਾ ਉਹ ਚੱਲਦਾ ਰਿਹਾ। ਦੋ ਸਾਲ ਪਹਿਲਾਂ ਉਸ ਸਮੇਂ ਦੇ ਐਸਐਸਪੀ ਆਕਾਸ਼ ਤੋਮਰ ਦੇ ਕਾਰਜਕਾਲ ਦੌਰਾਨ ਸਭ ਤੋਂ ਪਹਿਲਾਂ ਸੌ ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਨੂੰ ਕੁਰਕ ਕੀਤਾ ਗਿਆ। ਇਸ ਮਗਰੋਂ ਫਿਰ ਪੰਜ ਸੌ ਕਰੋੜ ਰੁਪਏ ਦੀ ਜਾਇਦਾਦ ਨੂੰ ਕੁਰਕ ਕੀਤਾ ਗਿਆ। ਇਕਬਾਲ ਤੇ ਉਸਦੇ ਪਰਿਵਾਰਕ ਮੈਂਬਰਾਂ ਤੇ ਲੋਕਾਂ ਨੂੰ ਧਮਕਾਉਣ, ਨਜਾਇਜ਼ ਕਬਜ਼ੇ ਕਰਨ, ਨਜਾਇਜ਼ ਪੁਟਾਈ ਕਰਨ ਤੇ ਜਬਰ ਜਨਾਹ ਜਿਹੇ ਗੰਭੀਰ ਅਪਰਾਧਾਂ ਸੰਬੰਧੀ ਕੇਸ ਦਰਜ ਮਿਲਦੇ ਨੇ। ਤੇ ਇੱਕ ਐਡਾ ਅਪਰਾਧਿਕ ਪਿਛੋਕੜ ਵਾਲਾ ਵਿਅਕਤੀ ਕਿਵੇਂ ਆਪਣੇ ਅੰਬਾਰ ਖੜੇ ਕਰ ਰਿਹਾ ਸੀ, ਧਨ ਦੌਲਤ ਇਕੱਠੀ ਕਰ ਰਿਹਾ ਸੀ ਔਰ ਉਸ ਨੂੰ ਕਿਸੇ ਕੇਸਾਂ ਦੀ ਪਰਵਾਹ ਤੱਕ ਨਹੀਂ ਸੀ। ਪਰ ਜਿਵੇਂ ਹੀ ਉੱਥੇ ਭਾਜਪਾ ਸੱਤਾ ਸੰਭਾਲਦੀ ਹੈ ਤੇ ਜਾਂਚ ਸ਼ੁਰੂ ਹੁੰਦੀ ਹੈ ਤੇ ਅੰਜਾਮ ਕਿੱਥੇ ਪੁੱਜ ਜਾਂਦਾ। ਉਹ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਉਹ ਵੱਖਰੀ ਗੱਲ ਹੈ ਕਿ ਉੱਥੇ ਭਾਜਪਾ ਦੇ ਰਾਜ ਵਿੱਚ ਇਸ ਸਿਆਸਤਦਾਨ ਦੇ ਖਿਲਾਫ ਤਾਂ ਕਾਰਵਾਈ ਹੋ ਗਈ, ਪਰ ਜਿਹੜੇ ਸੱਤਾ ਪੱਖੀ ਵਿਧਾਇਕ ਨੇ ਉਹ ਕਿਸੇ ਵੀ ਸੂਬੇ ਦੇ ਕਿਉਂ ਨਾ ਹੋਣ, ਜਿੱਥੇ ਵੀ ਕਿਤੇ ਸਰਕਾਰ ਹੁੰਦੀ ਹੈ, ਜੇ ਕਿਸੇ ਸੂਬੇ ਵਿੱਚ ਕਾਂਗਰਸ ਦੀ ਸਰਕਾਰ ਹੈ ਤੇ ਉੱਥੇ ਸੱਤਾ ਧਿਰ ਦੇ ਵਿਧਾਇਕ ਤੇ ਮੰਤਰੀ ਬਚ ਜਾਂਦੇ ਨੇ। ਜੇਕਰ ਆਮ ਆਦਮੀ ਪਾਰਟੀ ਦੇ ਕਿਸੇ ਸੂਬੇ ਵਿੱਚ ਸਰਕਾਰ ਹੈ ਤੇ ਉੱਥੋਂ ਦੇ ਵਿਧਾਇਕ ਤੇ ਮੰਤਰੀ ਆਮ ਆਦਮੀ ਪਾਰਟੀ ਹੱਥ ਦੇ ਕੇ ਬਚਾ ਲੈਂਦੀ ਹੈ। ਔਰ ਭਾਜਪਾ ਦਾ ਵੀ ਇਸੇ ਤਰ੍ਹਾਂ ਹਾਲ ਹੈ ਕਿ ਭਾਜਪਾ ਦੇ ਰਾਜ ਵਿੱਚ ਵੀ ਭਾਜਪਾ ਦੇ ਵਿਧਾਇਕਾਂ ਤੇ ਮੰਤਰੀਆਂ ਨੂੰ ਪੁੱਛਿਆ ਤੱਕ ਨਹੀਂ ਜਾਂਦਾ, ਜਾਂ ਫਿਰ ਉਹ ਬਾਕੀ ਪਾਰਟੀਆਂ ਛੱਡ ਕੇ ਉਹਨਾਂ ਦੇ ਪਾਲੇ ਵਿੱਚ ਆ ਜਾਂਦੇ ਨੇ। ਪਰ ਜਦੋਂ ਵਿਰੋਧੀਆਂ ਦੀ ਗੱਲ ਆਉਂਦੀ ਹੈ ਤਾਂ ਉੱਥੇ ਫਿਰ ਕਾਰਵਾਈ ਜ਼ਰੂਰ ਦੇਖਣ ਨੂੰ ਮਿਲਦੀ ਹੈ। ਪਰ ਇੱਥੇ ਇਹ ਨਹੀਂ ਕਿ ਕਿਸੇ ਵਿਰੋਧੀ ਦੇ ਉੱਤੇ ਕਾਰਵਾਈ ਹੋ ਰਹੀ ਹੈ ਤੇ ਉਹ ਗਲਤ ਹੋ ਰਹੀ ਹੈ। ਜੇਕਰ ਵਾਕਈ ਉਸਨੇ ਗੜਬੜੀਆਂ ਕੀਤੀਆਂ ਨੇ ਤੇ ਇਸੇ ਤਰ੍ਹਾਂ ਜਾਇਦਾਦ ਕੁਰਕ ਛੱਡੋ, ਉਸ ਨੂੰ ਸਜ਼ਾ ਵੀ ਹੈ ਜਿਹੜੀ ਸਖਤ ਤੋਂ ਸਖਤ ਮਿਲਣੀ ਚਾਹੀਦੀ ਹੈ। ਜੁਲਾਈ ਵੀਹ ਸੌ ਬਾਈ ਵਿੱਚ ਇਕਬਾਲ ਦੇ ਕਈ ਨਜਾਇਜ਼ ਨਿਰਮਾਣਾਂ ਤੇ ਬੁਲਡੋਜ਼ਰ ਵੀ ਚਲਾ ਦਿੱਤਾ ਗਿਆ ਸੀ। ਉਹ ਫੜੇ ਜਾਣ ਦੇ ਖਦਸ਼ੇ ਕਾਰਨ ਇਸੇ ਸਾਲ ਦੁਬਈ ਵਿੱਚ ਹੀ ਲੰਘ ਗਿਆ ਸੀ। ਹੁਣ ਈਡੀ ਨੇ ਇਕਬਾਲ ਦੀ ਚੁਤਾਲੀ ਸੌ ਚਾਲੀ ਕਰੋੜ ਰੁਪਏ ਦੀ ਜਾਇਦਾਦ ਕੁਰਕ ਕਰ ਦਿੱਤੀ ਹੈ। ਹਾਲਾਂਕਿ ਦੇਸ਼ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਉੱਤੇ, ਐਡੀ ਵੱਡੀ ਮਾਤਰਾ ਦੇ ਉੱਤੇ ਕਿਸੇ ਵੀ ਹੁਣ ਤੱਕ ਸਿਆਸਤਦਾਨ ਦੀ ਜਾਇਦਾਦ ਕੁਰਕ ਨਹੀਂ ਕੀਤੀ। ਇਹ ਉਹਨਾਂ ਵਿੱਚੋਂ ਇੱਕ ਨੇ ਜਿਨ੍ਹਾਂ ਦੀ ਜਾਇਦਾਦ ਅਰਬਾਂ ਦੀ ਕੁਰਕ ਹੋਈ ਹੈ, ਜਿਸ ਵਿੱਚ ਉਸਦੇ ਟਰਸਟ ਦੀ ਯੂਨੀਵਰਸਿਟੀ ਤੇ ਖੇਤੀਯੋਗ ਭੂਮੀ ਸ਼ਾਮਲ ਹੈ। ਦੁਬਈ ਤੋਂ ਹੋਈ ਆਨਲਾਈਨ ਪੇਸ਼ੀ ਦੇ ਵਿੱਚ SSP ਡਾਕਟਰ vipin tada ਨੇ ਵੀ ਦੱਸਿਆ ਕਿ ਇੱਕ ਮੁਕੱਦਮੇ ਦੇ ਸਬੰਧ ਵਿੱਚ ਇਕਬਾਲ ਨੇ ਸੁਪਰੀਮ ਕੋਰਟ ਦੇ ਹੁਕਮਾਂ ਤੇ ਦੁਬਈ ਤੋਂ ਵੀਡੀਓ ਕਾਨਫਰੰਸਿੰਗ ਰਾਹੀਂ ਬਿਆਨ ਦਰਜ ਕਰਵਾ ਦਿੱਤੇ ਨੇ। ਇਸ ਸਮੇਂ ਉਸ ਤੇ ਕੁੱਲ ਅਠੱਤੀ ਕੇਸ ਦਰਜ ਨੇ। ਹਾਲਾਂਕਿ ਹਾਈ ਕੋਰਟ ਦੇ ਦਖਲ ਮਗਰੋਂ ਕੁਝ ਮੁਕੱਦਮੇ ਖਾਰਜ ਵੀ ਕੀਤੇ ਜਾ ਚੁੱਕੇ ਨੇ। ਇਕਬਾਲ ਦਾ ਪਾਸਪੋਰਟ ਰੱਦ ਕਰਵਾ ਕੇ ਉਸ ਦੇ ਵਿਰੁੱਧ ਲੁੱਕ ਆਊਟ ਨੋਟਿਸ ਵੀ ਜਾਰੀ ਕਰਵਾ ਦਿੱਤਾ ਗਿਆ ਸੀ। ਮਹੀਨਾ ਪਹਿਲਾਂ ਲੁੱਕ ਆਊਟ ਨੋਟਿਸ ਬਾਰੇ ਰਿਮਾਈਂਡਰ ਵੀ ਭੇਜਿਆ ਗਿਆ ਸੀ। ਇਕਬਾਲ ਬਾਰੇ ਭਵਿੱਖ ਵਿੱਚ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ, ਇਸ ਗੱਲ ਦੀ ਉਮੀਦ ਹੈ। ਤੇ ਜਿਹੜੀ ਇਹ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹ ਪੰਜਾਬੀ ਜਾਗਰਣ ਅਖਬਾਰ ਦੀ ਪੰਨੇ ਦੀ ਇੱਕ ਸੁਰਖੀ ਬਣੀ ਹੈ, ਜਿਸ ਦੇ ਵਿੱਚ ਸਾਬਕਾ ਵਿਧਾਇਕ ਇਕਬਾਲ ਦੇ ਕਾਰਨਾਮੇ ਤੇ ਕਾਲੇ ਚਿੱਠਿਆਂ ਦਾ ਵਰਣਨ ਕੀਤਾ ਗਿਆ। ਅਠੱਤੀ ਦੇ ਕਰੀਬ ਮਾਮਲੇ ਦਰਜ ਸੀ, ਜਿਨ੍ਹਾਂ ਵਿੱਚੋਂ ਕੁਝ ਖਾਰਜ ਹੋ ਗਏ ਤੇ ਕੁਝ ਹਾਲੇ ਵੀ ਚੱਲ ਰਹੇ ਨੇ। ਔਰ ਉਹ ਦੁਬਈ ਦੇ ਵਿੱਚ ਪਹੁੰਚ ਗਿਆ ਕਿ ਜਦੋਂ ਉਸ ਨੂੰ ਪਤਾ ਲੱਗਿਆ ਕਿ ਹੁਣ ਮੇਰੀ ਖੈਰ ਨਹੀਂ ਹੈ, ਤਾਂ ਯੂਪੀ ਦੇ ਵਿੱਚ ਰਹਿਣ ਵਾਲਾ ਇਹ ਸ਼ਖਸ ਆਪਣੇ ਕਿਵੇਂ ਧਨ ਦੌਲਤ ਇਕੱਠੀ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦਾ ਹੈ ਤੇ ਉਸ ਤੋਂ ਬਾਅਦ ਜਦੋਂ ਜਾਇਦਾਦ ਕੁਰਕ ਹੁੰਦੀ ਹੈ ਤਾਂ ਫਿਰ ਅਰਬਾਂ ਦੇ ਹਿਸਾਬ ਨਾਲ ਉਸ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਈਡੀ ਨੇ ਜ਼ਬਤ ਕੀਤੀ ਹੈ ਜਾਇਦਾਦ, ਜਿਸ ਦੀ ਰਕਮ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, ਚੁਤਾਲੀ ਸੌ ਚਾਲੀ ਕਰੋੜ ਰੁਪਏ, ਯਾਨੀ ਕਿ ਅਰਬਾਂ ਦੇ ਹਿਸਾਬ ਦੇ ਨਾਲ ਦੀ ਧਨ ਦੌਲਤ। ਤਾਂ ਐਡੀ ਵੱਡੀ ਰਕਮ ਆ ਜਿਹੜੀ ਉਸਨੇ ਕਮਾਈ ਕਿਵੇਂ? ਕਿਉਂਕਿ ਉਸ ਦਾ ਜਿਹੜਾ ਪਿਛੋਕੜ ਸੀ ਉਹ ਇਹ ਦੱਸਿਆ ਜਾਂਦਾ ਹੈ ਕਿ ਪਰਚੂਨ ਦੀ ਦੁਕਾਨ ਚਲਾਉਣ ਵਾਲਾ ਸੀ, ਸ਼ਹਿਦ ਵੇਚਣ ਵਾਲਾ ਸੀ, ਪਰ ਹੌਲੀ-ਹੌਲੀ ਉਹ ਮਾਈਨਿੰਗ ਦੇ ਧੰਦੇ ਵਿੱਚ, ਹੋਰਨਾਂ ਧੰਦਿਆਂ ਵਿੱਚ ਪੈ ਗਿਆ, ਜਿਸ ਦੇ ਕਰਕੇ ਦੋ ਨੰਬਰ ਦੀ ਮੋਟੀ ਕਮਾਈ ਕਰਨ ਲੱਗਿਆ। ਤਾਂ ਇੱਕ ਦਿਨ ਆਉਣਾ ਸੀ, ਜਿਵੇਂ ਆਮ ਤੌਰ ਦੇ ਉੱਤੇ ਕਿਹਾ ਜਾਂਦਾ ਹੈ ਕਿ ਸੌ ਦਿਨ ਚੋਰ ਦੇ ਤੇ ਇੱਕ ਦਿਨ ਸਾਧ ਦਾ। ਫਿਰ ਐਸੀ ਜਿਹੜੀ ਹੈ ਸ਼ਾਮਤ ਆਈ ਹੈ ਕਿ ਹੁਣ ਉਹ ਲੁਕਦਾ ਫਿਰਦਾ ਔਰ ਦੁਬਈ ਦੇ ਵਿੱਚ ਪਨਾਹ ਲਈ ਬੈਠਾ ਔਰ ਵੀਡੀਓ ਕਾਨਫਰੰਸ ਦੇ ਜ਼ਰੀਏ ਸੁਪਰੀਮ ਕੋਰਟ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਉਂਦਾ ਹੈ। ਹੁਣ ਦੇਖਦੇ ਹਾਂ ਕਿ ਯੂਪੀ ਪ੍ਰਸ਼ਾਸਨ ਆ ਜਿਹੜਾ ਉਹ ਕਦੋਂ ਤੱਕ ਸਾਬਕਾ ਵਿਧਾਇਕ ਇਕਬਾਲ ਦੇ ਪਿੱਛੇ ਪਿਆ ਰਹਿੰਦਾ ਹੈ, ਉਸ ਦੀ ਘੋਖ ਪੜਤਾਲ ਕਰਕੇ ਹੋਰ ਕਿਹੜੀ ਕਿਹੜੀ ਕਾਰਵਾਈ ਕਰਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਹਿਮ ਖੁਲਾਸੇ ਹੋਣ ਦੀ ਉਮੀਦ ਆ ਜਿਹੜੀ ਜਾਂ ਸੰਭਾਵਨਾ ਉਹ ਬਣੀ ਹੋਈ ਹੈ। ਤਾਂ ਤੁਸੀਂ ਇਸ ਤਰ੍ਹਾਂ ਦੇ ਸਿਆਸਤਦਾਨਾਂ ਦੇ ਬਾਰੇ ਖੁਦ ਕੀ ਸੋਚਦੇ ਹੋ ਕਿ ਇੰਨੀ ਵੱਡੇ ਧਨ ਦੌਲਤ ਦੇ ਲਾਲਚਾਂ ਦੇ ਵਿੱਚ ਸਿਆਸਤਦਾਨ ਕਿਵੇਂ ਪੈ ਜਾਂਦੇ ਨੇ? ਕਿਸ ਦੀ ਮਿਲੀ ਭੁਗਤ ਹੁੰਦੀ ਹੈ, ਕਿਸ ਦਾ ਥਾਪੜਾ ਹੁੰਦਾ ਹੈ? ਇਹ ਤਾਂ ਉਹ ਜਾਇਦਾਦ ਹੈ ਜਿਹੜੀ ਕੁਰਕ ਕੀਤੀ ਗਈ, ਇਸ ਤੋਂ ਇਲਾਵਾ ਹੋਰ ਕਿੰਨੀ ਵੱਡੇ ਪੱਧਰ ਦੇ ਉੱਤੇ ਬਣਾਈ ਗਈ ਹੋਵੇਗੀ ਜਾਇਦਾਦ ਜਿਹੜੀ ਅੱਖੋਂ ਓਹਲੇ ਵੀ ਹੋ ਸਕਦੀ ਹੈ ਹਾਲ ਦੀ ਘੜੀ ਦੇ ਵਿੱਚ, ਉਹ ਵੀ ਇੱਕ ਆਪਣੇ ਆਪ ਦੇ ਵਿੱਚ ਸਵਾਲ ਹੈ। ਤਾਂ ਸਿਆਸਤਦਾਨਾਂ ਦੀ ਲਾਲਚ ਦੇ ਕਰਕੇ ਹੀ ਅਮੀਰੀ ਤੇ ਗਰੀਬੀ ਦਾ ਪਾੜਾ ਦੇਸ਼ ਦੇ ਵਿੱਚ ਵੱਧਦਾ ਜਾ ਰਿਹਾ ਹੈ। ਗਰੀਬ ਹੋਰ ਗਰੀਬ ਤੇ ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ। ਪਰ ਇਸ ਤਰ੍ਹਾਂ ਦੇ ਕਈ ਹੋਰ ਸਿਆਸਤਦਾਨ ਹੋ ਸਕਦੇ ਨੇ ਜਿਨ੍ਹਾਂ ਉੱਤੇ ਜੇਕਰ ਨਿਰਪੱਖਤਾ ਦੇ ਨਾਲ ਇਸੇ ਤਰ੍ਹਾਂ ਕਾਰਵਾਈ ਹੋਵੇ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕਦਾ ਹੈ। ਤੁਹਾਡੀ ਨਜ਼ਰ ਦੇ ਵਿੱਚ ਹੋਰ ਕਿਹੜੇ-ਕਿਹੜੇ ਤੇ ਕਿੰਨੇ ਕੁ ਸਿਆਸਤਦਾਨ ਦੇਸ਼ ਦੇ ਹੋ ਸਕਦੇ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਧਨ ਦੌਲਤ ਇਕੱਠੀ ਕੀਤੀ ਹੈ? ਤੁਸੀਂ ਆਪਣੇ ਮੁਤਾਬਕ, ਆਪਣੀ ਸਮਝ ਦੇ ਮੁਤਾਬਕ ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰ ਸਕਦੇ ਹੋ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।